ਜਲੰਧਰ ਪੱਛਮੀ ਵਿਧਾਨ ਸਭਾ ਸੀਟ ਲਈ ਹੋਈਆਂ ਜ਼ਿਮਨੀ ਚੋਣਾਂ ਤਹਿਤ ਵੋਟਾਂ ਦੀ ਗਿਣਤੀ ਦਾ ਅਮਲ ਜਾਰੀ ਹੈ। ਤਾਜ਼ਾ ਜਾਣਕਾਰੀ ਮਿਲਣ ਤੱਕ ਛੇ ਗੇੜਾਂ ਦੀ ਗਿਣਤੀ ਦਾ ਕੰਮ ਪੂਰਾ ਹੋ ਗਿਆ ਹੈ। ਆਮ ਆਦਮੀ ਪਾਰਟੀ ਦੇ ਉਮੀਦਵਾਰ ਮਹਿੰਦਰ ਭਗਤ ਸਤਾਈ ਹਜ਼ਾਰ ਇੱਕ ਸੌ ਅਠਾਹਠ ਵੋਟਾਂ ਨਾਲ ਸਭ ਤੋਂ ਅੱਗੇ ਚੱਲ ਰਹੇ ਨੇ, ਜਦਕਿ ਦੂਜੇ ਨੰਬਰ ਤੇ ਕਾਂਗਰਸ ਦੇ ਉਮੀਦਵਾਰ ਸੁਰਿੰਦਰ ਕੌਰ ਨੂੰ ਨੌਂ ਹਜ਼ਾਰ ਦੋ ਸੌ ਚਾਰ ਵੋਟਾਂ ਮਿਲੀਆਂ ਨੇ। ਤੀਜੇ ਨੰਬਰ ਤੇ ਭਾਰਤੀ ਜਨਤਾ ਪਾਰਟੀ ਦੇ ਉਮੀਦਵਾਰ ਸ਼ੀਤਲ ਅੰਗੁਰਾਲ ਨੂੰ ਛੇ ਹਜ਼ਾਰ ਪੰਜ ਸੌ ਸਤਵੰਜਾ ਵੋਟਾਂ ਮਿਲੀਆਂ ਨੇ। ਜ਼ਿਲ੍ਹਾ ਚੋਣ ਦਫ਼ਤਰ ਵੱਲੋਂ ਲਾਇਲਪੁਰ ਖਾਲਸਾ ਕਾਲਜ ਫਾਰ ਵੂਮਨ ਵਿਖੇ ਗਿਣਤੀ ਕੇਂਦਰ ਬਣਾਇਆ ਗਿਆ ਹੈ। ਪ੍ਰਸ਼ਾਸਨ ਵੱਲੋਂ ਕਿਸੇ ਵੀ ਅਣਸੁਖਾਵੀਂ ਘਟਨਾ ਨੂੰ ਰੋਕਣ ਲਈ ਸੁਰੱਖਿਆ ਦੇ ਕਰੜੇ ਬੰਦੋਬਸਤ ਕੀਤੇ ਗਏ ਨੇ ਤੇ ਅਧਿਕਾਰਿਤ ਵਿਅਕਤੀਆਂ ਤੋਂ ਇਲਾਵਾ ਕਿਸੇ ਨੂੰ ਵੀ ਗਿਣਤੀ ਕੇਂਦਰਾਂ ਵਿੱਚ ਦਾਖਲ ਹੋਣ ਦੀ ਇਜਾਜ਼ਤ ਨਹੀਂ ਹੈ। ਦਸ ਜੁਲਾਈ ਨੂੰ ਹੋਈਆਂ ਜ਼ਿਮਨੀ ਚੋਣਾਂ ਦੌਰਾਨ ਇਸ ਸੀਟ ਲਈ ਕੁੱਲ ਪੰਦਰਾਂ ਉਮੀਦਵਾਰਾਂ ਦੀ ਸਿਆਸੀ ਕਿਸਮਤ ਦਾ ਅੱਜ ਫੈਸਲਾ ਹੋ ਰਿਹਾ ਹੈ। ਜਲੰਧਰ ਪੱਛਮੀ ਵਿਧਾਨ ਸਭਾ ਸੀਟ ਵਿਧਾਨਕਾਰ ਸ਼ੀਤਲ ਅੰਗੁਰਾਲ ਵੱਲੋਂ ਅਸਤੀਫਾ ਦਿੱਤੇ ਜਾਣ ਤੋਂ ਬਾਅਦ ਖਾਲੀ ਹੋ ਗਈ ਸੀ। ਇਸ ਵਾਰ ਜ਼ਿਮਨੀ ਚੋਣ ਵਿੱਚ VOTING ਫੀਸਦ ਕਾਫੀ ਘੱਟ ਰਹੀ ਸੀ, ਜਿਸ ਨਾਲ ਨਤੀਜੇ ਕਾਫੀ ਹੈਰਾਨੀਜਨਕ ਰਹਿਣ ਦੀ ਸੰਭਾਵਨਾ ਹੈ। ਗਿਣਤੀ ਪ੍ਰਬੰਧਾਂ ਤੇ ਤਾਜ਼ਾ ਸਥਿਤੀ ਬਾਰੇ ਜਾਣਕਾਰੀ ਲੈਣ ਲਈ ਆਓ ਚੱਲਦੇ ਹਾਂ ਗਿਣਤੀ ਕੇਂਦਰ ਦੇ ਬਾਹਰ ਸਾਡੇ ਨੁਮਾਇੰਦੇ ਰਮਾ ਸ਼ੰਕਰ ਕੋਲ।
ਜੀ ਹਰਪ੍ਰੀਤ ਜੀ, ਮੈਂ ਤੁਹਾਨੂੰ ਦੱਸ ਦਵਾਂ ਕਿ ਲਗਾਤਾਰ ਹੀ ਮਹਿੰਦਰ ਭਗਤ ਜੀ ਨੇ ਲੀਡ ਬਣਾਈ ਹੋਈ ਸੀ ਪਹਿਲੇ ਰਾਊਂਡ ਤੋਂ ਹੀ, ਜਿਹੜੇ ਆਮ ਆਦਮੀ ਪਾਰਟੀ ਦੇ ਕੈਂਡੀਡੇਟ ਨੇ, ਤੇ ਹੁਣ ਛੇਵੇਂ ਰਾਊਂਡ ਦਾ ਵੀ ਰਿਜ਼ਲਟ ਸਾਡੇ ਕੋਲ ਆ ਚੁੱਕਿਆ ਹੈ ਤੇ ਉਹਦੇ ਵਿੱਚ ਵੀ ਮਹਿੰਦਰ ਭਗਤ ਜੀ ਅੱਗੇ ਨੇ। ਉਹਨਾਂ ਨੂੰ ਸਤਾਈ ਹਜ਼ਾਰ ਇੱਕ ਸੌ ਅਠਾਹਠ ਵੋਟਾਂ ਮਿਲੀਆਂ ਨੇ ਤੇ ਪਹਿਲੇ ਨੰਬਰ ਤੇ ਸ਼ੁਰੂ ਤੋਂ ਹੀ ਪਹਿਲੇ ਰਾਊਂਡ ਤੋਂ ਉਹਨਾਂ ਨੇ ਲੀਡ ਬਣਾਈ ਹੋਈ ਹੈ। ਤੇ ਦੂਸਰੇ ਨੰਬਰ ਤੇ ਜੇਕਰ ਗੱਲ ਕਰੀਏ, ਕਾਂਗਰਸ ਪਾਰਟੀ ਦੇ ਜਿਹੜੇ ਸੁਰਿੰਦਰ ਕੌਰ ਜੀ ਨੇ, ਉਹ ਨੇ ਉਹ ਦੂਸਰੇ ਨੰਬਰ ਤੇ, ਜਿਨ੍ਹਾਂ ਨੂੰ ਨੌਂ ਹਜ਼ਾਰ ਦੋ ਸੌ ਚਾਰ ਵੋਟਾਂ ਪਈਆਂ ਨੇ। ਤੇ ਤੀਸਰੇ ਨੰਬਰ ਤੇ ਸ਼ੀਤਲ ਅੰਗੁਰਾਲ ਜੀ, ਜੋ ਬੀਜੇਪੀ ਦੇ ਕੈਂਡੀਡੇਟ ਨੇ, ਭਾਰਤੀ ਜਨਤਾ ਪਾਰਟੀ ਦੇ, ਉਹਨਾਂ ਨੂੰ ਛੇ ਹਜ਼ਾਰ ਪੰਜ ਸੌ ਸਤਵੰਜਾ ਵੋਟਾਂ ਪਈਆਂ ਨੇ। ਤੇ ਜੇਕਰ ਗੱਲ ਕਰੀਏ, ਜਦੋਂ ਅੰਦਰ ਕਾਊਂਟਿੰਗ ਚੱਲਦੀ ਸੀ ਸਵੇਰੇ, ਉਦੋਂ ਸ਼ੀਤਲ ਅੰਗੁਰਾਲ ਤੇ ਮਹਿੰਦਰ ਭਗਤ ਜੀ ਅੰਦਰ ਬੈਠੇ ਹੋਏ ਸਨ, ਪਰ ਜਦੋਂ ਤੀਸਰਾ ਰਾਊਂਡ ਦਾ ਰਿਜ਼ਲਟ ਆਇਆ ਤਾਂ ਉਸ ਤੋਂ ਬਾਅਦ ਹੀ ਜਿਹੜੇ ਸ਼ੀਤਲ ਅੰਗੁਰਾਲ ਜੀ ਉਹ ਉੱਠ ਕੇ ਬਾਹਰ ਚੱਲ ਗਏ ਸਨ। ਤੇ ਹੁਣ ਉਹਨਾਂ ਨੂੰ ਜਦੋਂ ਪੁੱਛਿਆ ਗਿਆ ਕਿ ਹਾਂਜੀ, ਤੁਸੀਂ ਕੀ ਕਹਿਣਾ ਚਾਹੋਗੇ, ਉਹਨਾਂ ਦਾ ਇਹੀ ਸੀ ਕਿ ਹਾਲੇ ਤਾਂ ਸਟਾਰਟਿੰਗ ਹੈ, ਕਿਉਂਕਿ ਇਹ ਸਿਰਫ ਜਿਹੜਾ ਭਾਰਗਵ ਨਗਰ ਦੀ ਉਹ VOTING ਹੋਈ ਹੈ, ਉਹ ਕਾਊਂਟਿੰਗ ਹੋਈ ਹੈ ਉਹਨਾਂ ਦੇ, ਤੇ ਬਾਅਦ ਚ ਜਿਹੜਾ ਹੁਣ ਜੇ ਮਹਿੰਦਰ ਭਗਤ ਜੀ ਵੀ ਬਾਹਰ ਆਏ ਨੇ, ਉਹਨਾਂ ਨਾਲ ਵੀ ਅਸੀਂ ਗੱਲਬਾਤ ਕੀਤੀ, ਉਹ ਕਹਿ ਰਹੇ ਜੀ ਇਹ ਪੱਚੀ ਹਜ਼ਾਰ ਤੀਹ ਹਜ਼ਾਰ ਦੇ ਲਗਭਗ ਉਹਨਾਂ ਦੀ ਜਿਹੜੀ ਲੀਡ ਜਾਏਗੀ। ਕੈਮਰਾਮੈਨ ਰਣਜੀਤ ਸਿੰਘ ਤੇ ਰਾਜਪਾਲ ਦੇ ਨਾਲ ਮੈਂ ਰਮਨ ਸ਼ੰਕਰ, ਦੂਰਦਰਸ਼ਨ ਸਮਾਚਾਰ, ਜਲੰਧਰ।